ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ। ਪਹਿਲਾਂ ਵੀ ਆਪਾਂ ਇਸ ਘਰੋਂ ਦੋ ਵੀਡੀਓ ਅਪਲੋਡ ਨੇ ਚੈਨਲ ਤੇ ਜੀ। ਅੱਜ ਇੱਕ ਝੋਟੀ ਆ ਬਾਈ ਪਹਿਲੇ ਸੂਏ?
ਹਾਂ, ਪਹਿਲਣ ਸੂਆ।
ਝੋਟੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
9851 ਜੀ 74348 ਵੀਰੇ।
ਠੀਕ ਆ, ਜਿਹੜੀ ਬਾਈ ਆਪਾਂ ਸੂਈ ਵੀ ਗਾਂ ਦੀ ਵੀਡੀਓ ਪਾਈ ਸੀਗੀ, ਕਿੰਨੇ ਕੁ ਟਾਈਮ ਤੇ ਸੇਲ ਹੋ ਗਈ?
ਉਹ ਤਾਂ ਵੀਰੇ ਪਹਿਲੇ ਫੋਨ ਤੇ ਹੋ ਗਈ ਸੀ ਵੀਰੇ।
ਪਹਿਲੀ ਫੋਨ, ਕਿੰਨੇ ਕੁ ਫੋਨ ਆ ਗਏ ਜੀ?
ਫੋਨ ਬਹੁਤ ਆਏ ਵੀਰੇ, ਫੋਨ ਤਾਂ ਹਜੇ ਤੱਕ ਆਈ ਜਾਂਦੇ ਭੈਣ ਭਰਾਵਾਂ ਦੇ।
ਠੀਕ ਆ ਬਾਈ।
ਹਾਂਜੀ ਵੀਰੇ।
ਤੇ ਇਹਦੀ ਕੀ ਡਿਟੇਲ ਆ, ਦੰਦੋਂ ਕਿੰਨੀ ਆ ਬਾਈ?
ਨਹੀਂ, ਦੰਦ ਤਾਂ ਨਹੀਂ ਵੀਰੇ ਵੇਖੇ, ਲਿਆਂਦੀ ਆਪਣੀ ਤਾਂ।
ਠੀਕ ਆ ਜੀ।
ਹਾਂਜੀ ਹਾਂਜੀ ਵੀਰੇ।
ਪਹਿਲੇ ਸੂਏ ਸੂੰਦੀ ਆ?
ਹਾਂ, ਪਹਿਲਣ ਆ ਵੀਰੇ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਵੀਰੇ ਹਜੇ ਹਫਤਾ ਲੈ ਜੂਗੀ।
ਕਿੰਨਾ ਕੁ ਪਾ ਜੂ ਬਾਈ?
ਦੁੱਧ ਵੀਰੇ ਮੰਨ ਕੇ ਚਲੋ 10 ਕਿਲੋ ਦੇ ਰੱਖੋ ਲਗਭਗ, ਬਾਕੀ ਅਗਲੇ ਦੀ ਸੇਵਾ ਦਾ ਵੀਰੇ।
ਬਾਕੀ ਅਗਲੇ ਦੀ ਸੇਵਾ।
ਹਾਂਜੀ ਵੀਰੇ।
ਸੀਲ ਸਾਊ ਪੂਰੀ ਹੈ?
ਪੂਰੀ ਵੀਰੇ, ਠੰਡੀ ਸੀਲ ਪੂਰੀ ਲੈ।
ਥਣਾਂ ਦੀ ਓਕੇ ਆ ਜੀ?
ਐ ਸਾਰਾ ਕੁਝ ਓਕੇ ਆ ਵੀਰੇ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਵੀਰੇ ਇੱਧਰ ਨੂੰ। ਪਹਿਲਾ ਸੂਆ ਸੂੰਦੀ ਆ, ਦੰਦ ਬਾਈ ਕਹਿੰਦਾ ਵੇਖੇ ਨਹੀਂ, ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਆ। ਕੱਦ ਕਾਠ ਵੀ ਨਾਰਮਲ, ਆਪਾਂ ਵੱਡਾ ਨਹੀਂ ਕਹਿ ਸਕਦੇ। ਬਾਕੀ ਜਿਹੜੀ ਮੇਨ ਗੱਲ ਆ, ਸਮੀ ਭਲੀ ਚੰਗੀ ਆ, ਕੋਈ ਲਿੱਸੀ ਫਿੱਕੀ ਨਹੀਂ, ਰਾਜੀ ਚੰਗੀ ਆ। ਰੋਕ ਲਈ ਵੀਰ, ਆਪਾਂ ਥਣ ਨੇੜੇ ਤੋਂ ਚੈੱਕ ਕਰਾ ਦਿੰਨੇ। ਬਹੁਤ ਸੋਹਣਾ ਹੱਥੀਂ ਚਵਾਈ ਵਾਲਾ ਥਣ ਲੱਗਿਆ ਵਾ, ਚੈੱਕ ਕਰ ਸਕਦੇ ਹੋ ਤੇ ਤਿਆਰੀ ਵੀ ਚੰਗੀ ਆ। ਬਸ ਬੰਨ੍ਹ ਲਈ, ਕੋਈ ਨਹੀਂ ਬਾਈ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ, ਹਫਤੇ ਤੀਕਰ ਤਾਂ ਹੋਰ ਵੀ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਆਪਾਂ ਨੇੜੇ ਤੋਂ ਵੀ ਚੈੱਕ ਕਰਵਾ ਦਿੰਨੇ ਆ। ਚਾਰੇ ਥਣ ਗੈਪ ਤੇ ਲੱਗੇ, ਹੱਥੀਂ ਚਵਾਈ ਵਾਲੇ, ਬਾਕੀ ਸੀਲ ਸਲੱਗ ਪੂਰੀ ਆ। ਦੁੱਧ ਬਾਈ ਦੱਸਦਾ 11 ਕਿਲੋ, 10-11 ਕਿਲੋ ਦੀ ਬਾਈ ਉਮੀਦ ਕਰਦੇ ਆ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲੈ ਕੇ ਆਂਦੀ ਆ, ਪੈਸੇ ਤੁਸੀਂ ਲਾਉਣੇ, ਤੁਸੀਂ ਆਪਦੀ ਚੈੱਕ ਕਰਕੇ ਲੈ ਜਾਓ ਜੀ। ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਮੁੱਲ ਇਹਦਾ 84,000 ਰੁਪਏ ਵੀਰੇ।
ਹੋ ਜੂ ਮਾਣ ਤਾਣ ਜੀ?
ਹਾਂ, ਮਾਣ ਤਾਣ ਕਰਾਂਗੇ।
ਠੀਕ ਆ ਜੀ। ਮੁੱਲ ਬਾਈ ਇਹਦਾ 84,000 ਰੁਪਿਆ ਕਰਦੇ ਆ, ਬਾਕੀ ਮਾਣ ਤਾਣ ਹੋ ਜੂਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।